brought to by silver pumps top quality aur consistent performance ke liye sirf silver pumps naam yaad rakhna pakshna ji lagatar jis ki na zikr kar rahi thi pradhan ji aaye kare mulaqaat da unhone zikr kiya tha ho ki maine koi baat nahi aayi lagda sir kitne kitne do dekho ji gall e hai saada apna parivar hai saadi parivarik gall hai suparvar di gall ਜਦੋਂ ਬਾਜ਼ਾਰ 'ਚ ਜਾਂਦੀ ਏ ਔਰ ਮੀਡੀਆ 'ਤੇ ਜਾਂਦੀ ਏ ਉਹ ਅੱਛੀ ਗੱਲ ਨਹੀਂ ਸੋ ਮੈਂ ਇਹਦੇ ਤੇ ਕੋਈ ਮੇਰੀ ਟਿੱਪਾ ਟਿਪਣੀ ਨਹੀਂ ਮੇਰਾ ਨਿਸ਼ਾਨਾ ਇੱਕ ਹੀ ਹੈ ਕਿ ਅਸੀਂ ਜਿਹੜੀ ਵੈਸਟ ਦਾ ਚੋਣ ਆ ਉਹ ਕਿਦਾਂ ਜਿੱਤਦੇ ਤੇ ਕਨੇ ਸਾਡੀ ਜਿਹੜੀ ਨੰਬਰ 1 ਪਾਰਟੀ ਸੀ ਪਾਰਲੀਮੈਂਟ ਦੇ ਵਿੱਚ 17000 ਦੇ ਲਗਭਗ ਮੈਂ ਬੀਜੇਪੀ ਤੋਂ ਹਰਿਆ ਸੀ ਸ਼ਹਿਰਾਂ ਦੇ ਵਿੱਚ ਬੀਜੇਪੀ ਦਾ ਬੋਲਬਾਲਾ ਸੀ ਔਰ ਕਿਸ ਤਰ੍ਹਾਂ ਅਸੀਂ ਦੂਜੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਬੀਜੇਪੀ ਧੂੜ ਚ ਟਾਉਣੀ ਹੈ ਤੇ ਜਮਾਨਤ ਜ਼ਬਤ ਕਰੋਣੀ ਹੈ ਔਰ ਜਾਖੜ ਸਾਹਿਬ ਨੂੰ ਵਿਸ਼ੇਸ਼ ਤੌਰ ਤੇ ਦੱਸਣਾ ਹੈ ਕਿ ਆ ਜਿਹੜੀਆਂ ਤੁਸੀਂ ਕਹਿੰਦੇ ਨਾ ਮੇਰੀ ਇੰਨੀ ਪਰਸੈਂਟ ਤੇ ਮੇਰੀ ਇੰਨੀ ਪਰਸੈਂਟ ਆ ਬੀਜੇਪੀ ਸਾਰੀਆਂ ਪਾਰਟੀਆਂ ਨੂੰ ਹਰਾਉਣਾ ਹੈ ਕਾਂਗਰਸ ਜਿੱਤੇਗੀ ਲੇਕਿਨ ਬੀਜੇਪੀ ਦਾ ਸੋਫੜਾ ਸਾਫ ਕਰ ਦੇਣੇ ਇਸ ਵਾਰੀ ਲੁਧਿਆਣੇ ਸ਼ਹਿਰ ਚ ਸਰ ਜਿਹੜੀ ਇੱਕ ਜੁੱਤਾ ਦੀ ਗੱਲ ਕੀ ਜਾ ਰਹੀ ਹੈ ਉਸ ਨੂੰ ਲੈ ਕੇ ਕਿਸ ਤਰੀਕੇ ਦੀ ਐਸੇ ਪ੍ਰਧਾਨ ਤੁਸੀਂ ਕਿਵੇਂ ਦੇਖ ਸਰ ਬਿਲਕੁਲ ਇੱਕ ਜੁੱਤਾ ਜਿਸ ਦਿਨ ਚੋਣਾਂ ਹੋਏਗਾ ਜਿਸ ਦਿਨ ਅਨਾਉਂਸਮੈਂਟ ਹੋਏਗੀ ਇਲੈਕਸ਼ਨ ਕਮਿਸ਼ਨ ਤੁਹਾਨੂੰ ਪਤਾ ਲੱਗੇਗਾ ਮੈਂ ਬੈਸ ਸਾਹਿਬ ਹਰ ਵਿਅਕਤੀ ਯੂਥ ਕਾਂਗਰਸ ਕਾਂਗਰਸ ਇੱਕ ਇੱਕ ਵਿਅਕਤੀ ਅਸੀਂ ਦਿਨ ਰਾਤ ਇੱਕ ਕਰਦਾਂਗੇ ਇਹ ਇਲੈਕਸ਼ਨ ਜਿਹੜੀ ਭਾਰਤ ਪੂਸ਼ਨਾ ਆਸ਼ੂ ਜੀ ਦੀ ਇਲੈਕਸ਼ਨ ਨਹੀਂ ਹੈ ਇਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਹੈ ਕਾਂਗਰਸ ਪਾਰਟੀ ਦਾ ਸਭ ਕੁਝ ਉਹ ਹੈ ਸੋ 100% ਅਸੀਂ ਸਾਰੇ ਜਾਣੇ ਇਕੱਠੇ ਆ ਸਾਡਾ ਪਰਿਵਾਰ ਇਕੱਠਾ ਹੈ ਕੋਈ ਕਿੰਤੂ ਪਰ ਤੁਮੀ ਕੋਈ ਮਾੜਾ ਮੋਟਾ ਅਗਰ ਪਰਿਵਾਰਾਂ ਚ ਗੁੱਸੇ ਗਿਲੇ ਵੀ ਹੁੰਦੇ ਆ ਉਹ ਟੀਵੀ ਜਨਾਂ ਤੇ ਥੋੜੀ ਕਦੇ ਦੱਸਿਦੇ ਆ ਘਰੇ ਬੈਠ ਕੇ ਹੁਣ ਤੁਸੀਂ ਦੇਖੋ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੋ ਗੱਲ ਆਈ ਉਦੋਂ ਕਿਵੇਂ ਪ੍ਰਿੰਡਾਂ ਨੂੰ ਅਸੀਂ ਸਾਰੇ ਇਕੱਠੇ ਹੋਗੇ ਜਦੋਂ ਸਾਡੀ ਜਦੋਂ ਸਾਡੀ ਗੱਲ ਨੂੰ ਪਹਿਜੂਗਾ ਕੋਈ ਜਾਂ ਫਿਰ ਅਸੀਂ ਸਾਰੇ ਇਕੱਠੇ ਆ ਇਲੈਕਸ਼ਨ ਦੇ ਵਿੱਚ ਅਸੀਂ ਸਾਰੇ ਇਕੱਠੇ ਆ ਆ ਗੁੱਸਾ ਮਾੜਾ ਮੋਟਾ ਕਲਖੀ ਇਹ ਚੱਲਦਾ ਰਹਿੰਦਾ ਪਰ ਮੇਰਾ ਪਰਿਵਾਰ ਹੈ ਜਾਨੀ ਕਿ ਕਾਂਗਰਸ ਦਾ ਪਰਿਵਾਰ ਨਜ਼ਰ ਨਹੀਂ ਆਇਆ ਇਲੈਕਸ਼ਨ ਲੜ ਰਹੀ ਸੀ ਜੀ ਤੁਸੀਂ ਕਹੋਗੇ ਉੱਥੇ ਫਲਾਣਾ ਬੰਦਾ ਨਹੀਂ ਨਜ਼ਰ ਆਇਆ ਤੁਸ ਕਹੋਗੇ ਉੱਥੇ ਹੈ ਮੀ ਸਾਹਿਬ ਜੀ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਵੋਟਾਂ ਕੱਟੀਆਂ ਜਾ ਰਹੀਆਂ ਉੱਥੇ ਲਿਖਿਆ ਹੋਇਆ ਕਾਂਗਰਸ ਦੇ ਅਜਾ ਕਿਤਾ ਪਤਾ ਨਹੀਂ ਹੋ ਰੇ ਬਾਰੇ ਐਕਚੁਅਲੀ ਟੂ ਬੀ ਵੈਰੀ ਓਨੈਸਟ ਮੈਂ ਹਰ ਚੀਜ਼ ਨੂੰ ਕੋਪੜਤਾਲ ਕਰਦਾ ਤੇ ਫਿਰ ਉਹਰੇ ਤੇ ਟਿੱਪਾ ਟਿੱਪਣੀ ਕਰਨਾ ਪਰ ਹਾਂ ਐਸਾ ਸਿਲਸਿਲਾ ਭਾਜਪਾ ਚ ਚਲਾਉਂਦੀ ਹੈ ਇਹਨਾਂ ਨੇ ਮਹਾਰਾਸ਼ਟਰ ਚ ਸਾਡੀਆਂ ਉੱਥੇ ਵੋਟਾਂ ਕੱਟੀਆਂ ਤੇ ਘੱਟੋ ਘੱਟ 39 ਲੱਖ ਵੋਟਰ ਨਵੇਂ 5 ਮਹੀਨਿਆਂ ਚ ਬਣਾ ਦਿੱਤੇ ਗਏ ਸੋ ਇਸ ਵਾਰੀ ਇਹੋ ਜੀਆਂ ਜਿਹੜੀਆਂ ਸਾਜ਼ਿਸ਼ ਹੈ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਰਾਜ ਸਕਦੀ ਹੈ ਸੰਕਤੋ ਕੀ ਇਲੈਕਸ਼ਨ ਕਮਿਸ਼ਨ ਭਾਜਪਾ ਦੇ ਅੰਡਰ ਹੈ ਇਹ ਉਹ ਜਿਹਾ ਪੁਜੀਆਂ ਚਲਾਉ ਚਲ ਸਕਦਾ